ਸੁਖਦੇਵ ਸਿੰਘ ਢੀਂਡਸਾ ਦੇ ਅਕਾਲੀ ਦਲ ਤੋਂ ਲਾਂਭੇ ਹੋਣ ਤੋਂ ਬਾਅਦ ਹੁਣ ਸੰਗਰੂਰ ਦੀ ਲੋਕ ਸਭਾ ਸੀਟ ਲਈ ਪਾਰਟੀ ਵੱਲੋਂ ਉਹਨਾਂ ਦੇ ਵਿਧਾਇਕ ਬੇਟੇ ਤੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੂੰ ਮੈਦਾਨ ਵਿੱਚ ਉਤਾਰਿਆ ਜਾ ਸਕਦਾ ਹੈ। ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਸੰਗਰੂਰ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ ਨਾਲ ਮੁਲਾਕਾਤ ਵੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਉਹ ਚੋਣ ਲੜਨ ਦੇ ਇੱਛੁਕ ਨਹੀਂ ਸਨ, ਪਰ ਜੇਕਰ ਪਾਰਟੀ ਉਹਨਾਂ ਨੂੰ ਜਿੱਥੋਂ ਕਹੇਗੀ ਉਹ ਹੁਣ ਉੱਥੋਂ ਚੋਣ ਜ਼ਰੂਰ ਲੜਨਗੇ ਅਤੇ ਉਹਨਾਂ ਨੂੰ ਪਾਰਟੀ ਦਾ ਹੁਕਮ ਮੰਨਣਾ ਹੀ ਪਏਗਾ। ਦੱਸ ਦਈਏ ਕਿ ਪਰਮਿੰਦਰ ਸਿੰਘ ਢੀਂਡਸਾ ਸੰਗਰੂਰ ਤੋਂ ਮੌਜੂਦਾ ਵਿਧਾਇਕ ਹਨ ਅਤੇ ਵਿੱਤ ਮੰਤਰੀ ਰਹਿਣ ਤੋਂ ਬਾਅਦ ਉਹਨਾਂ ਕਾਂਗਰਸ ਦੇ ਦਿੱਗਜ ਨੇਤਾ ਬੀਬੀ ਰਜਿੰਦਰ ਕੌਰ ਭੱਠਲ ਨੂੰ ਹਰਾਇਆ ਸੀ।
ਮੈਂ ਚਾਹਵਾਨ ਨਹੀਂ ਸੀ। ਜੋ ਅਲਟੀਮੇਟਲੀ ਤਾਂ ਜੋ ਪਾਰਟੀ ਨੇ ਕਰਨਾ ਉਹ ਕਰਨਾ ਹੈਗਾ, ਠੀਕ ਹੈ। ਤੇ ਉਹ ਹੁਣ ਦੇਖਦੇ ਹਾਂ ਕੀ ਪਾਰਟੀ ਕੀ ਫੈਸਲਾ ਕਰਦੀ
ਪਾਰਟੀ ਪਾਰਟੀ ਕਹੇਗੀ ਲੜਾਂਗੇ ਆਪਾਂ ਜੇ ਪਾਰਟੀ ਟਿਕਟ ਦੇਗੀ, ਲੜਨ ਨੂੰ ਤਿਆਰ ਹੋ ਤੁਸੀਂ?
ਹੈ। ਦੇਖੋ, ਜੇ ਪਾਰਟੀ ਨੇ ਕਿਹਾ ਵੀ ਹੋਰ ਕੋਈ ਚਾਰਾ ਨਹੀਂ, ਫਿਰ ਤਾਂ ਕੀ ਹੱਲ, ਲੜਨਾ ਹੀ ਪੈਣਾ।
ਲੜਨਾ ਹੀ ਪਏਗਾ।
ਲੋਕ ਸਭਾ ਹਲਕਾ ਸੰਗਰੂਰ ਸੀਟ ਤੁਹਾਡੀ, ਤੁਹਾਡੇ ਪਰਿਵਾਰ ਦੀ ਤੁਹਾਡੀ ਰਹੀ ਹੈ, ਮਤਲਬ ਕਿ ਵੱਡੇ ਢੀਂਡਸਾ ਸਾਹਿਬ ਮਨਾ ਕਰ ਰਹੇ ਹੈ ਤਾਂ ਤੁਸੀਂ ਕਹਿੰਦੇ ਹੋ ਪਾਰਟੀ ਜਿਵੇਂ
ਦੇਖੋ, ਢੀਂਡਸਾ ਸਾਹਿਬ ਨੇ ਜ਼ਰੂਰ ਇਹ ਗੱਲ ਕਹੀ ਹੈ ਵੀ ਜੀ ਇਹ ਜਿਹੜਾ ਹੈ ਚੋਣ ਜੇ ਨਾ ਲੜੀ ਜਾਵੇ ਬਿਹਤਰ ਹੈ, ਉਹਨਾਂ ਨੇ ਇਹ ਗੱਲ ਕਹੀ ਹੈ। ਬਾਕੀ ਤੁਸੀਂ ਵੀ ਉਹਨਾਂ ਦਾ ਬਿਆਨ ਵੀ ਪੜ੍ਹਿਆ, ਉਹਨਾਂ ਨੇ ਕਿਹਾ ਵੀ ਹੁਣ ਪਰਮਿੰਦਰ ਪੰਜ ਵਾਰੀ ਐਮ ਐਲ ਏ ਬਣ ਗਿਆ, ਉਹ ਆਪ ਦਾ ਫੈਸਲਾ ਆਪ ਕਰ ਸਕਦਾ। ਸੋ ਮੈਂ ਹਜੇ ਜਿੱਥੋਂ ਤੱਕ ਤਾਂ ਫੈਸਲੇ ਦੀ ਗੱਲ ਹੈ, ਮੈਂ ਆਪਦੀਆਂ ਭਾਵਨਾਵਾਂ ਸਾਰੀਆਂ ਲੀਡਰਸ਼ਿਪ ਨੂੰ ਦੱਸਤੀਆਂ ਸੀ, ਹੁਣ ਅੱਗੇ ਪਾਰਟੀ ਨੇ ਫੈਸਲਾ ਲੈਣਾ।
ਨਹੀਂ, ਤੁਸੀਂ ਕਹੇ ਚਾਹਵਾਨ ਨਹੀਂ ਸੀ।
ਨਹੀਂ, ਮਤਲਬ ਮੈਂ ਖੁਦ ਨਹੀਂ ਹੈ, ਮੈਂ ਲੜਨ ਦਾ ਖੁਦ ਆਪ ਮੇਰੀ ਕੋਈ ਇੱਛਾ ਨਹੀਂ। ਮੈਂ ਐਮ ਐਲ ਏ ਹੈਗਾ, ਦੇਖੋ ਗੱਲ ਸੁਣੋ, ਮੈਂ ਐਮ ਐਲ ਏ ਹਾਂ, ਠੀਕ ਹੈ। ਐਮ ਐਲ ਏ ਤੇ ਦੀ ਇੱਛਾ ਵੀ ਹੁੰਦੀ ਹੈ ਬੰਦਾ ਸਟੇਟ ਪੋਲਿਟਿਕਸ 'ਚ ਰਹੇ। ਸੋ ਇਸ ਕਰਕੇ ਕੋਈ ਵੀ ਐਮ ਐਲ ਏ ਪੰਜਾਬ ਦਾ ਕਿਹੜਾ ਦੱਸੋ ਐਮ ਐਲ ਏ ਜਿਹੜਾ ਲੜਨਾ ਚਾਹੁੰਦਾ?
ਢੀਂਡਸਾ ਸਾਹਿਬ, ਅਕਾਲੀ ਦਲ ਦਾ ਜੋ ਮੇਨ ਫਾਈਟ ਕਿਹੜੀ ਪਾਰਟੀ?
ਯਾਰ ਹਜੇ ਕੋਈ ਉਹਦੇ ਤਾਂ ਕੋਈ, ਦੇਖੋ ਅਲਟੀਮੇਟਲੀ ਪਾਰਟੀ ਨੇ ਫੈਸਲਾ ਕਰਨਾ ਹੈ, ਉਹ ਤੇ ਇਹ ਤੇ ਮੈਂ ਹੁਣ ਕੋਈ ਟਿੱਪਣੀ ਨਹੀਂ ਕਰ ਸਕਦਾ।
ਬੀਤੇ ਦਿਨੀ ਬਰਨਾਲਾ ਵਿੱਚ ਵੱਖ-ਵੱਖ ਮੀਟਿੰਗਾਂ ਦੌਰਾਨ ਪਰਮਿੰਦਰ ਸਿੰਘ ਢੀਂਡਸਾ ਸੁਖਬੀਰ ਸਿੰਘ ਬਾਦਲ ਦੇ ਨਾਲ ਵਿਖਾਈ ਦਿੱਤੇ ਸਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਵੀ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਬਾਰੇ ਪੁੱਛੇ ਗਏ ਸਵਾਲ ਦਾ ਗੋਲਮੋਲ ਤਰੀਕੇ ਨਾਲ ਜਵਾਬ ਦਿੱਤਾ ਸੀ।
ਇੱਕ ਵੱਡੇ ਢੀਂਡਸਾ ਸਾਹਿਬ ਇੱਕ ਵੱਡੇ ਢੀਂਡਸਾ ਸਾਹਿਬ ਚੁੱਪ ਨੇ, ਉਹਦਾ ਨੁਕਸਾਨ ਕਿੰਨਾ ਹੋ ਰਿਹਾ ਜੀ?
ਮੇਰੇ ਮੇਰੇ ਤਾਂ ਪਿਤਾ ਹੈਗੇ, ਸਮਾਨ ਹੈਗੇ, ਮੈਂ ਜਿਹੜਾ ਹੈਗਾ ਮੈਂ ਤੁਹਾਨੂੰ ਜਾਂਦਾ ਹੀ ਰਹਿਣਾ, ਮੱਥਾ ਵੀ ਟੇਕਦਾ। ਜਦੋਂ ਮੇਰਾ ਮਤਲਬ ਹੈ ਤੁਸੀਂ ਐਵੇਂ ਹੀ ਜਾਣ ਕੇ ਤੁਸੀਂ ਜਾਣ ਕੇ ਪੰਗੇ ਲੈਣੋਂ ਹਟਦੇ ਨਹੀਂ।
ਬਰਨਾਲਾ ਤੋਂ ਲਖਵਿੰਦਰ ਸ਼ਰਮਾ ਦੀ ਰਿਪੋਰਟ, ਪੰਜਾਬ ਟੁਡੇ।